ਕਈ ਦਿਨਾਂ ਤੋਂ ਜਿਹੜਾ ਮੁੱਦਾ ਭਖਿਆ ਹੋਇਆ ਸੀ, ਆਖਰ ਉਸ ਨੂੰ ਲੈ ਕੇ ਵੱਡੀ ਖਬਰ ਹੁਣ ਸਾਹਮਣੇ ਆ ਗਈ ਹੈ। Social Media ਤੇ ਲੱਚਰ ਕੰਟੈਂਟ ਪਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਹੁਣ ਸਖਤ ਕਾਰਵਾਈ ਤੁਹਾਡੇ ਤੇ ਹੋਏਗੀ ਜੇਕਰ ਤੁਸੀਂ ਅਸ਼ਲੀਲ ਵੀਡੀਓ ਜਾਂ ਅਸ਼ਲੀਲਤਾ ਦੇ ਨਾਲ ਭਰਿਆ ਕੋਈ ਗੰਦਾ ਕੰਟੈਂਟ Social Media ਤੇ ਚਾੜ੍ਹ ਦਿੰਦੇ ਹੋ, ਉਸ ਨੂੰ ਅਪਲੋਡ ਕਰ ਦਿੰਦੇ ਹੋ, ਤਾਂ ਹੁਣ ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। Social Media ਤੇ ਵੱਧ ਰਹੀ ਲੱਚਰਤਾ, ਅਸ਼ਲੀਲਤਾ, ਨਸ਼ਾ ਤੇ ਗਨ ਕਲਚਰ ਨੂੰ ਪ੍ਰਚਾਰਿਤ ਕਰਨ ਵਾਲੀਆਂ ਵੀਡੀਓਜ਼ ਖਿਲਾਫ ਹੁਣ ਚਾਈਲਡ ਰਾਈਟ ਕਮਿਸ਼ਨ ਨੇ ਸਖਤ ਰਵੱਈਆ ਅਖਤਿਆਰ ਕਰ ਲਿਆ। ਕਮਿਸ਼ਨ ਦੇ ਵੱਲੋਂ ਏਡੀਜੀਪੀ ਸਾਈਬਰ ਸੈੱਲ ਨੂੰ ਚਿੱਠੀ ਭੇਜ ਕੇ ਕਿਹਾ ਗਿਆ ਹੈ ਕਿ ਅਜਿਹੀ ਸਮੱਗਰੀ ਉੱਤੇ ਤੁਰੰਤ ਰੋਕ ਲਗਾਈ ਜਾਵੇ ਅਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਖਿਰਕਾਰ ਕਮਿਸ਼ਨ ਦੇ ਵੱਲੋਂ ਦਿੱਤੀ ਚਿੱਠੀ ਦੇ ਵਿੱਚ ਕੀ ਲਿਖਿਆ ਗਿਆ ਹੈ, ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਇਹ ਕੰਟੈਂਟ Social Media ਤੇ ਬਿਲਕੁਲ ਵੀ ਯੂਜ਼ ਨਹੀਂ ਕਰ ਸਕਦੇ, ਇਸ ਦੀ ਵਰਤੋਂ ਨਹੀਂ ਕਰ ਸਕਦੇ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਹਾਡੇ ਤੇ ਹੁਣ ਬਣਦੀ ਕਾਰਵਾਈ ਹੋਵੇਗੀ। ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ ਲੱਚਰ ਭਾਸ਼ਾ ਤੇ ਅਸ਼ਲੀਲ ਵੀਡੀਓਜ਼ ਨੂੰ ਤੁਰੰਤ ਬੈਨ ਕੀਤਾ ਜਾਵੇ, ਨਸ਼ਿਆਂ ਤੇ ਗਨ ਕਲਚਰ ਨੂੰ ਉਤਸ਼ਾਹਤ ਕਰਦਿਆਂ ਵੀਡੀਓਜ਼ ਵੀ ਹਟਾਈਆਂ ਜਾਣ, ਨੋਡਲ ਅਧਿਕਾਰੀ ਨਿਯੁਕਤ ਕਰਕੇ ਅਜਿਹੀ ਸਮੱਗਰੀ ਤੇ ਨਿਗਰਾਨੀ ਰੱਖੀ ਜਾਵੇ। ਜੋ ਵਿਦੇਸ਼ਾਂ ਤੋਂ Content Upload ਹੋ ਰਿਹਾ ਹੈ, ਉਹਨਾਂ ਵੈਬਸਾਈਟਾਂ ਨੂੰ ਹੁਣ ਬੈਨ ਕੀਤਾ ਜਾਵੇ। ਅਜਿਹੀ ਸਮੱਗਰੀ ਅਪਲੋਡ ਕਰਨ ਵਾਲਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਣੀ ਚਾਹੀਦੀ ਹੈ। ਚਾਈਲਡ ਕਮਿਸ਼ਨ ਮੁਤਾਬਕ ਅਜਿਹੀ ਸਮੱਗਰੀ ਬੱਚਿਆਂ ਦੇ ਮਨ ਤੇ ਨਕਾਰਾਤਮਕ ਅਸਰ ਛੱਡਦੀ ਹੈ, ਜੋ ਉਹਨਾਂ ਦੀ ਮਨੋਵਿਗਿਆਨਿਕ ਵਿਕਾਸ ਲਈ ਬੇਹੱਦ ਖਤਰਨਾਕ ਹੈ। ਇਹ ਕਾਰਵਾਈ ਪੰਡਿਤ ਰਾਓ ਧਨੇਰਵਰ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਸ਼ੁਰੂ ਹੋਈ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਇੰਟਰਨੈਟ ਤੇ ਵੱਧ ਰਹੀ ਗਲਤ ਕੰਟੈਂਟ ਨੌਜਵਾਨਾਂ ਦੇ ਲਈ ਬੁਰੀਆਂ ਲਤਾਂ ਨੂੰ ਹੋਰ ਵਧਾ ਰਿਹਾ। ਕਮਿਸ਼ਨ ਨੇ ਸਾਈਬਰ ਸੈੱਲ ਨੂੰ ਸਲਾਹ ਦਿੱਤੀ ਕਿ Social Media ਪਲੇਟਫਾਰਮਾਂ ਦੇ ਨਾਲ ਸਾਂਝ ਪਾਉਣ ਤੇ ਵੀ ਚਿੰਤਨ ਕਰੇ ਤਾਂ ਜੋ ਲੋਕੇਟ ਕਰਕੇ ਸਮੱਗਰੀ ਨੂੰ ਰੋਕਿਆ ਜਾ ਸਕੇ। ਦੱਸਦੇ ਕਿ ਇਸ ਮਾਮਲੇ ਨੂੰ ਲੈ ਕੇ ਪਿਛਲੇ ਦਿਨੀ ਜੇਕਰ ਗੱਲ ਕੀਤੀ ਜਾਵੇ ਤਾਂ ਮਾਮਲਾ ਬੇਹੱਦ ਚਰਚਾ ਦੇ ਵਿੱਚ ਆਇਆ ਸੀ, ਜਿੱਥੇ ਕਿ ਭਾਬੀ ਕਮਲ ਕੌਰ ਦਾ ਲੱਚਰ ਕੰਟੈਂਟ ਪਾਉਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਹੰਗ ਸਿੰਘ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਸਖਤ ਐਕਸ਼ਨ ਲਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਦੀਪਿਕਾ ਲੁਥਰਾ ਸਮੇਤ ਹੋਰ ਵੀ ਕਈ ਅਜਿਹੇ ਬਲੌਗਰ, ਇਨਫਲੂਐਂਸਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਸੀ ਕਿ ਅਸ਼ਲੀਲ ਕੰਟੈਂਟ ਜਿਹੜਾ ਉਹ Social Media ਤੇ ਅਪਲੋਡ ਕਰਦੇ ਨੇ, ਉਸ ਨੂੰ ਤੁਰੰਤ ਹਟਾਇਆ ਜਾਵੇ। ਤੇ ਇਸ ਮਾਮਲੇ ਦੇ ਵਿੱਚ ਕਈ ਇੰਟਰਵਿਊਜ਼ ਵੀ ਵਾਇਰਲ ਹੋਏ ਸੀ, ਜਿੱਥੇ ਕਿ ਲੋਕਾਂ ਤੋਂ ਰਾਏ ਮੰਗੀ ਗਈ ਸੀ ਤੇ ਲੋਕਾਂ ਨੇ ਕਿਹਾ ਸੀ ਕਿ ਅਜਿਹਾ ਕੰਟੈਂਟ Social Media ਤੇ ਨਹੀਂ ਵਰਤਿਆ ਜਾਣਾ ਚਾਹੀਦਾ, ਇਸ ਨਾਲ ਬੱਚਿਆਂ ਦੇ ਦਿਮਾਗੀ ਸੰਤੁਲਨ ਤੇ ਬੁਰਾ ਅਸਰ ਪੈਂਦਾ ਹੈ। ਤੇ ਹੁਣ ਜੇਕਰ ਅਜਿਹਾ ਕੋਈ ਕੰਟੈਂਟ ਆਪਣੇ Social Media ਤੇ ਅਪਲੋਡ ਕਰੇਗਾ ਤਾਂ ਉਸ ਤੇ ਸਖਤ ਕਾਰਵਾਈ ਹੋਵੇਗੀ। ਦੱਸਦੇ ਕਿ ਉਹਨਾਂ ਦੀ ਖੈਰ ਨਹੀਂ ਹੈ। ਸੋ ਚਿੱਠੀ ਭੇਜ ਕੇ ਏਡੀਜੀਪੀ ਸਾਈਬਰ ਸੈੱਲ ਨੂੰ ਇਹ ਆਖਿਆ ਗਿਆ ਹੈ ਤੇ ਉਹਨਾਂ ਉਹਨਾਂ ਨੂੰ ਕਿਹਾ ਗਿਆ ਕਿ ਅਜਿਹੀ ਸਮੱਗਰੀ ਤੇ ਰੋਕ ਲਗਾਈ ਜਾਵੇ। ਤੁਸੀਂ ਇਸ ਸੰਬੰਧੀ ਕੀ ਵਿਚਾਰ ਰੱਖਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।